ਮੈਂ ਕਰਵਾ ਰਿਹਾ, ਕਰਵਾ ਰਿਹਾ, ਮੈਂ ਕਰਵਾ ਰਿਹਾ ਨਾ, ਕਹਿੰਦੇ ਨੇ ਚੱਲ ਚਾਹ ਨੂੰ ਥੋੜਾ ਜਿਹਾ।
ਇਹ ਕਰਾਵੇ।
ਤਾਂ ਬਿਲਕੁਲ ਜਿਵੇਂ ਤੁਸੀਂ ਵੇਖ ਸਕਦੇ ਹੋ ਕਿਤੇ ਨਾ ਕਿਤੇ ਪੁਲਿਸ ਦੇ ਨਾਲ
ਜੋਬ ਹੈਗੀ ਆ, ਮੈਂ ਮੈਂ ਕਰਵਾ ਦੇਣਾ, ਐਸੀ ਚੁਕਵਾ ਦੇਣਾ, ਮੈਂ ਆਪ ਕਰਵਾ ਦੇਣਾ, ਕਰਵਾ ਦੇ, ਕਰਵਾ ਦੇ, ਮੈਂ ਕਰਵਾ ਦੇਣਾ, ਮੈਂ ਕਰਵਾ ਦੇਣਾ।
ਦੁਕਾਨ ਕਿਹੜੀ ਹੈ? ਵੇਖੋ, ਅਸੀਂ ਵਾਰਨਿੰਗ ਕੱਲ੍ਹ ਹੀ ਵਾਰਨਿੰਗ ਕਰਕੇ ਆਏ। ਜਾਣ ਦੇ, ਦੁਕਾਨ ਦੱਸੇ ਕਿਹੜੀ
ਕਰਵਾ ਦੇਣਾ।
ਦੱਸੋ ਕਿੱਥੇ ਖੜਨੀ?
ਰੰਧਾਵਾ ਸਾਹਿਬ, ਅਸੀਂ ਕੰਮ ਨਹੀਂ ਕਰ ਸਕਦੇ। ਆਪਣੀ ਮੌਜੂਦਾ ਸਰਕਾਰ ਦੇ ਹੁੰਦੇ ਅਸੀਂ ਕੰਮ ਨਹੀਂ ਕਰ ਸਕਦੇ।
ਮੇਰੀ ਗੱਲ ਸੁਣ,
ਮੈਂ ਕੋਈ ਨਸ਼ਾ ਵੇਚਣ, ਮੈਂ ਕੋਈ ਚਿੱਟਾ ਵੇਚਣ, ਮੈਂ ਮਿਹਨਤ ਕਰਦਾ ਪਿਆ, ਮੈਂ ਮਿਹਨਤ ਕਰ ਰਿਹਾ।
ਨਹੀਂ ਮੰਨਦਾ ਹਾਂ ਚੱਲ ਹੁਣ ਮੈਨੂੰ ਫਿਲਹਾਲ ਚਲੋ ਉਹਨਾਂ ਦੇ ਵੀ ਉਹਨਾਂ ਦੇ ਵੀ ਨਾ ਉਹਨਾਂ ਦੀ ਵੀ ਡਿਊਟੀ
ਮੀਡੀਆ ਮੇਰੇ ਸਾਹਮਣੇ ਆਵੇ, ਮੀਡੀਆ ਮੇਰੇ ਰੂਬਰੂ ਹੋਵੇ। ਨਹੀਂ, ਮੈਨੂੰ ਪਤਾ, ਦੇਖੋ,
ਕਾਕਾ ਜੀ, ਇੱਕ ਮਿੰਟ, ਇਹ ਚ ਗੈਸ ਸਿਲੰਡਰ ਬਲਦਾ
ਹੈਗੀ ਹੈ, ਉਹਨਾਂ ਦੀ ਵੀ ਡਿਊਟੀ।
ਨਹੀਂ, ਬਿਲਕੁਲ ਮੀਡੀਆ ਮੇਰੇ ਰੂਬਰੂ ਹੋਵੇ।
ਕੀ? ਨਹੀਂ,
ਮੈਂ ਮੀਡੀਆ ਨਾਲ ਗੱਲਬਾਤ
ਨਹੀਂ, ਇਹ ਨਾ ਘਰੋਂ ਬਣਾ ਕੇ ਲਿਆਂਦੇ ਨੇ,
ਇੱਕ ਮਿੰਟ, ਕੀ ਕਰਦਾ?
ਕਰਨਾ ਚਾਹੁੰਦਾ।
ਘਰੋਂ ਬਣਾ ਕੇ ਲਿਆਂਦੇ ਨੇ ਜੱਜਾ ਜੀ ਹਰਪਾਲ ਸਾਹਿਬ।
ਦੇਖੋ ਜੀ, ਮੈਂ ਘਰੋਂ ਬਣਾ ਕੇ ਸੌਦਾ ਲੈਣਾ, ਰਾਜਮਾ ਚਾਵਲ, ਕੜੀ ਚਾਵਲ।
ਹਾਂ, ਇੱਥੇ ਵੇਚਦਾ
ਦੇਖੋ ਜੀ, ਮੈਂ ਮੀਡੀਆ ਨੂੰ ਦੱਸਣਾ ਚਾਹੁੰਦਾ, ਮੈਂ ਇੱਕ ਬੜਾ ਆਮ ਆਦਮੀ ਆਦਮੀ ਆ। ਮਾਨ ਸਾਹਿਬ ਦੀ ਸਰਕਾਰ ਬਣੀ ਹੈ, ਮੈਂ ਆਮ ਆਦਮੀ ਪਾਰਟੀ ਜ਼ਿਲ੍ਹਾ ਜੁਆਇੰਟ ਸਕੱਤਰ। ਸਾਰੇ ਲੋਕਾਂ ਨੂੰ ਦੱਸਣਾ ਇਹ ਚਾਹੁੰਦਾ, ਮੈਂ ਗਲਤ ਫਾਇਦਾ ਨਹੀਂ ਚੁੱਕਣ ਦਿਆ, ਮੈਂ ਮਿਹਨਤ ਕਰ ਰਿਹਾ।
ਮਿਹਨਤੀ ਬੰਦਾ ਹੈ, ਕੋਈ ਗੱਲ ਨਹੀਂ ਇਹੋ ਜਿਹਾ।
ਜਾਂ ਮੈਂ ਨਸ਼ਾ ਵੇਚਣ ਦਿਆ ਜਾਂ ਮੈਂ ਕੋਈ ਬਲੈਕ ਕਰਨ ਦਿਆ, ਫਿਰ ਮੈਨੂੰ ਕਹਿਣ ਦੇ ਹੱਕਦਾਰ ਬਣਦੇ ਆ। ਦੂਜੀ ਗੱਲ, ਮਾਨ ਸਾਹਿਬ ਨੇ ਮਿਹਨਤ ਬਖਸ਼ੀ ਹੈ ਸਾਨੂੰ। ਅਸੀਂ ਗਲਤ ਧੰਦਾ ਕੀਤਾ ਤੇ ਨਾ ਅਸੀਂ ਕਰਨਾ। ਮਿਹਨਤ ਕਰਦੇ ਪਿਆ, ਮੈਂ ਮਿਹਨਤ ਕਰਦਾ ਪਿਆ।
ਪਤਾ ਕੀ ਹਰਪਾਲ ਜੀ, ਗੱਲ
ਚਾਂਦ ਸਾਈਕਲ
ਓਏ, ਆਪਾਂ ਸੜਕ 'ਚ ਨਾ ਕਰੀਏ,
ਇਹ ਹੈ, ਹਾਂ ਕਰਵਾ ਦਿੰਦੇ ਆ,
ਮੈਂ ਸੜਕ ਦੇ ਐਸਪੀ ਸਾਹਿਬ
ਇਹ
ਮੈਂ ਕਰਵਾ ਦੇਣਾ,
ਦੇਖੋ, ਐਸਪੀ
ਸੜਕ ਆ।
ਕਰਵਾ ਦਿੰਦੇ ਆ ਸਰ, ਕਰਵਾ ਦਿੰਦੇ ਆ, ਇਹਨੂੰ ਹਟਵਾ ਦਿੰਦੇ ਆ, ਕਰਵਾ ਦਿੰਦੇ ਕੋਈ
ਸਾਹਿਬ ਜੀ, ਸੜਕ ਇਹ ਹੈ ਤੇ ਫਿਰ ਅਸੀਂ ਨਸ਼ੇ ਵੱਲ ਕਿਉਂ ਨਹੀਂ ਜਾਂਦੇ? ਨਸ਼ੇ ਦੇ ਕਾਰੋਬਾਰੀਆਂ ਦੇ ਘਰ ਤੱਕ ਕਿਉਂ ਨਹੀਂ ਵੜਦੇ?
ਹਰਪਾਲ ਜੀ, ਚੀਜ਼ਾਂ ਤੇ ਬਹੁਤ ਹੈਗੀਆਂ ਨੇ, ਆਪਾਂ ਕਰਨ ਜਾਈਏ ਚੀਜ਼ਾਂ ਤੇ ਇੱਥੇ ਕਰਨ ਜਾਈਏ ਤੇ ਬਹੁਤ ਹੈਗੀਆਂ ਨੇ ਆਪਾਂ,
ਚਾਂਦ ਸਾਈਕਲ ਦੀ ਗਰੀਬਾਂ ਦੀ ਰੇਹੜੀਆਂ 'ਤੇ ਅਸੀਂ ਕਿਉਂ ਵੜਦੇ ਆ? ਮੇਰੀ ਰਿਕਾਰਡਿੰਗ ਕਰੋ। ਮੈਂ ਹਾਂ
ਇੱਕ ਮਿੰਟ, ਮੇਰੀ
ਲੇਕਿਨ ਇਹਨਾਂ ਚੀਜ਼ਾਂ 'ਚ ਬਹਿਣਾ ਨਹੀਂ ਚਾਹੁੰਦੇ ਸਰ।
ਐਸਪੀ ਸਾਹਿਬ
ਠੀਕ ਹੈ, ਹਾਂਜੀ।
ਇੱਕ ਸੁਣੋ ਗੱਲ। ਵੇਖੋ, ਜੇ ਤੇ ਕਵੇ ਵੀ ਮੇਰੀ ਇੱਥੇ ਲੱਗਣ ਦਿਓ, ਫੇਰ ਤਾਂ ਸਾਰੇ, ਫਿਰ ਉਹ ਚਾਹ ਵਾਲੇ ਦਾ ਕੀ ਕਸੂਰ ਹੈ?
ਨਹੀਂ ਚਲੋ, ਮੈਂ ਸਤਿਕਾਰ ਨਾਲ, ਦੇਖੋ ਇਨਕਰੋਚਮੈਂਟ ਤੇ ਬੜੀ
ਦੇਖੋ, ਚਾਹ ਮੈਂ ਕਹਿੰਦਾ ਗਰੀਬ ਬੰਦੇ ਦੇ ਵੱਲ ਜਾਓ ਹੀ ਨਾ,
ਓ ਯਾਰ, ਇੱਕ ਮਿੰਟ, ਸੜਕ 'ਚ ਕਿਉਂ ਇਹ
ਤਗੜੀ ਹੈਗੀ ਹੈ ਸਾਡੇ ਤੇ। ਹਾਂ
ਗਰੀਬ ਬੰਦੇ ਵੱਲ ਜਾਓ ਹੀ ਨਾ।
ਤੇ ਮੈਂ ਰਾਹ ਬੰਦ ਹੀ ਕਰ ਦਈਏ ਸਰ।
ਨਹੀਂ, ਰਾਹ ਨਾ ਬੰਦ ਕਰੋ। ਮੈਂ ਇਹ ਨਹੀਂ ਕਹਿੰਦਾ ਰਾਹ ਬੰਦ। ਮੀਡੀਆ ਮੇਰੇ ਰੂਬਰੂ ਹੋਵੇ, ਮੀਡੀਆ
ਫੇਰ ਯਾਰ ਕੋਈ ਗੱਲ
ਯਾਰ ਰਾਹ ਹੀ ਬੰਦ
ਮੇਰੇ
ਨਹੀਂ ਯਾਰ।
ਆ।
ਕਿ ਲੋਕ ਕਿਤੇ ਨਾ ਕਿਤੇ।
ਭਾਈ ਸੋਨੀ ਭਾਈ, ਸੋਨੀ ਭਾਈ ਆ ਗਏ, ਆਇਓ ਸੋਨੀ ਭਾਈ ਆ ਗਏ ਯਾਰ।
ਬਾਅਦ ਚ ਆਈ ਬੜੀ ਗੱਲ।
ਸ਼ੋਰਟ ਕਰ ਅੱਗੇ ਆ ਗਏ।
ਸਰ, ਥੋੜਾ ਇੱਧਰ ਆਓ।
ਕਲੋਜ਼ਿੰਗ ਦੁਬਾਰਾ ਕਰ।
ਔਰ ਡਰਮ ਕਿੰਨੇ ਪਾਣੀ ਨਾਲ ਥੱਲੋਂ ਆਂਦੇ ਕਿੱਦਾਂ ਜਾਂਦਾ? ਔਰ ਡਰਮ ਕੱਢ ਪਾਣੀ ਯਾਰ, ਡਰਮ ਨਾਲ ਪਾਣੀ ਕੱਢ, ਔਰ ਡਰਮ ਕੱਢ ਕੱਢ, ਹਲੋ ਡਰਮ
ਸਾਰਾ ਕੁਝ ਹੈਗਾ ਸਿਸਟਮ, ਐਵੇਂ ਲਾਇਆ ਵਾ।
ਔਰ ਡਰਮ ਕੱਢ ਪਾਣੀ ਦਾ।
ਮੀਡੀਆ ਹਾਂਜੀ। ਆ ਗਾਂਹ ਕਰੋ ਸਾਰੇ, ਚਲੋ। ਕਿੱਡੀ ਵਧੀਆ ਦੁਕਾਨ, ਉੱਥੇ ਗਾਹਕਾਂ ਨੂੰ ਬਿਠਾਉਂਦਾ ਹੈ ਤੇ ਸੜਕ ਤੇ ਚਾਹ ਬਣਾਉਂਦਾ। ਇਹ ਪੇਪਰ ਤੇ ਲਿਖ ਕੇ ਦੇ।
ਕੀ ਚੁਕਣਾ ਏ?
ਲਿਖ ਕੇ ਦੇ।
ਤਸਵੀਰਾਂ ਤੁਹਾਡੇ ਨਾਲ ਖਾਸ ਕਰਕੇ ਸਾਂਝੀਆਂ ਕਰ ਰਹੇ ਹਾਂ। ਜਲੇਬੀ ਕਰਵਾ ਦੇਣਾ ਸਾਂਝੀਆਂ ਕਰ ਰਹੇ ਹਾਂ।
ਮੈਂ ਤਾਂ ਕਹਿ ਰਿਹਾ, ਮੈਂ ਕਰਵਾ ਰਿਹਾ।
ਹਾਂਜੀ ਜੀ ਸਰ, ਅੱਜ ਕੀ ਵੱਡਾ ਐਕਸ਼ਨ ਜਿਹੜਾ ਤੁਹਾਡੇ ਵੱਲੋਂ ਇੱਥੇ ਕੀਤਾ ਜਾ ਰਿਹਾ ਹੈ?
ਅੱਜ ਇਸ ਤਰ੍ਹਾਂ ਜੀ, ਜਿਹੜਾ ਨੀਵਾਂ ਬਾਜ਼ਾਰ ਹੈ, ਇਹਦੇ ਬਾਰੇ ਬਹੁਤ ਲੋਕ ਸ਼ਿਕਾਇਤ ਕਰ ਰਹੇ ਸੀ ਕਿ ਇੱਥੇ ਲੰਘਣ ਜੋਗਾ ਰਸਤਾ ਵੀ ਨਹੀਂ ਹੈਗਾ। ਇੱਥੇ ਲਾਗੇ ਹਸਪੀਟਲ ਨੇ, ਹੋਰ ਦੁਕਾਨਾਂ ਨੇ ਜਿਨ੍ਹਾਂ ਲੋਕਾਂ ਨੇ, ਤੇ ਇੱਥੇ ਆਮ ਹੀ ਜਿੰਨੇ ਆ ਉਹਨੇ ਸੜਕਾਂ ਦੇ ਉੱਤੇ ਚਾਹ ਦੀਆਂ ਦੁਕਾਨਾਂ ਖੋਲ੍ਹ ਦਿੱਤੀਆਂ, ਸੜਕਾਂ ਦੇ ਉੱਤੇ ਜਿਹੜੇ ਆ ਪਰੌਂਠੇ ਬਣਾ ਰਹੇ ਨੇ, ਸੜਕਾਂ ਦੇ ਉੱਤੇ ਜਿਹੜਾ ਸਾਰਾ ਕੁਝ ਸਮਾਨ। ਅਤੇ ਜਿਹੜੀਆਂ ਦੁਕਾਨਾਂ ਅਗਲੇ ਪਾਸੇ ਨੇ, ਜਿਹੜੀਆਂ ਹੈਰੀਟੇਜ ਸਟਰੀਟ ਦੇ ਦੁਕਾਨਾਂ ਵਾਲੇ, ਉਹ ਸਾਰੇ ਦੁਕਾਨਦਾਰ ਜਿਹੜੇ ਇਹਨਾਂ ਗਲੀਆਂ ਦੇ ਵਿੱਚ ਆਪਣੇ ਵਹੀਕਲ ਪਾਰਕ ਕਰ ਜਾਂਦੇ। ਜਿਹੜੇ ਇਸ ਗਲੀ ਦੇ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਨੂੰ ਬੜੀ ਸਮੱਸਿਆ ਆ ਰਹੀ ਸੀ। ਉਹ ਅੱਜ ਅਸੀਂ ਕਾਰਪੋਰੇਸ਼ਨ ਦੇ ਸਹਿਯੋਗ ਦੇ ਨਾਲ ਪਹਿਲਾਂ ਅਸੀਂ ਇੱਥੇ ਵਾਰਨਿੰਗ ਕਰਕੇ ਗਏ ਸੀ ਵੀ ਇਹ ਤੁਸੀਂ ਆਪਣੀਆਂ ਸੜਕਾਂ ਦਾ ਸਮਾਨ ਚੁੱਕ ਲਓ।
ਕੱਲ ਅਸੀਂ ਬਕਾਇਦਾ ਮੈਂ ਤੇ ਸਾਡੇ ACP ਸਾਹਿਬ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵਾਰਨਿੰਗ ਕਰਕੇ ਗਏ ਸੀ। ਅੱਜ ਅਸੀਂ ਵਿਦ ਕਾਰਪੋਰੇਸ਼ਨ ਆਏ ਆ ਅਤੇ ਜਿਹੜਾ ਸਮਾਨ ਰੋਡ ਦੇ ਉੱਤੇ ਪਿਆ ਸੀ, ਉਹ ਜਿਹੜਾ ਕਾਰਪੋਰੇਸ਼ਨ ਨੇ ਆਪਣੇ ਕਬਜ਼ੇ 'ਚ ਲੈ ਲਿਆ ਵਾ। ਅਤੇ ਜਿਹੜੇ ਦੁਕਾਨਦਾਰ ਸਾਨੂੰ ਜ਼ਿੰਮੇਵਾਰੀ ਦਿੰਦੇ ਆ ਕਿ ਚਲੋ ਮਾਤੜ ਆਦਮੀ ਵੀ ਮੈਂ ਆਪਣੀ ਦੁਕਾਨ ਦੇ, ਵੇਖੋ ਇਹਨਾਂ ਨੇ ਇਹ ਦਿਨੇਸ਼ ਟੀ ਸਟਾਲ ਆ, ਇਹਦੀ ਆਪਣੀ ਅੰਦਰ ਬਾਹਰ ਦੁਕਾਨ ਹੈ, ਲੇਕਿਨ ਇਹ ਸੜਕ ਦੇ ਉੱਤੇ ਲਾ ਰਿਹਾ ਲੋਹੇ ਦਾ ਬਣਾ ਕੇ, ਉਹਦੇ 'ਚ ਗੈਸ ਸਿਲੰਡਰ ਰੱਖਿਆ, ਉਹਦੇ ਵਿੱਚ ਸਾਰਾ ਸਮਾਨ ਰੱਖਿਆ। ਮੰਨ ਲਓ ਗੱਲ ਜੇ ਇਸ ਬਾਜ਼ਾਰ 'ਚ ਦਰਬਾਰ ਸਾਹਿਬ ਤੋਂ ਹਾਰਡਲੀ 50 ਗਜ ਦੀ ਦੂਰੀ ਤੇ ਆ, ਇਹ ਬਾਜ਼ਾਰ ਭਰਿਆ ਹੀ ਰਹਿੰਦਾ 24 ਘੰਟੇ, ਖਾਸ ਕਰਕੇ ਸ਼ਨੀ ਐਤਵਾਰ। ਜੇ ਮੰਨ ਲਓ ਗੱਲ ਇਸ ਸਿਲੰਡਰ ਨੂੰ ਅੱਗ ਲੱਗ ਜੇ ਤੇ ਘੱਟੋ ਘੱਟ ਕਿੰਨੇ ਬੰਦਿਆਂ ਦਾ ਨੁਕਸਾਨ ਹੋਵੇ। ਔਰ ਮੈਂ ਤਾਂ ਸ਼ੁਕਰ ਗੁਰੂ ਰਾਮਦਾਸ ਜੀ ਦਾ ਕਰਦਾ ਵੀ ਇਹ ਵਿਚਾਰ ਆ। ਔਰ ਅੱਜ ਉਹਨਾਂ ਨੂੰ ਕਿਹਾ ਵੀ ਜੇ ਤੂੰ ਲਾਉਣੀ ਆਪਣੀ ਦੁਕਾਨ ਤੇ, ਆਪਣੀ ਦੁਕਾਨ ਦੇ ਅੰਦਰ ਕੰਮ ਕਰ, ਸੜਕ ਦੇ ਉੱਤੇ ਕਿਸੇ ਦੁਕਾਨ ਦੇ ਕਿਸੇ ਨੂੰ ਸਿਲੰਡਰ ਨਹੀਂ ਲਾਉਣ ਦੇਣਾ। ਇਹ ਅਸੀਂ ਸਾਰਿਆਂ ਦੇ ਸਹਿਯੋਗ ਦੇ ਨਾਲ ਆ ਔਰ ਮੈਨੂੰ ਆਸ ਹੈ ਵੀ ਅੰਮ੍ਰਿਤਸਰ ਵਾਸੀ ਜਿਹੜੇ ਆ, ਇਹ ਕਾਨੂੰਨ ਦੀ ਪਾਲਣਾ ਕਰਨ ਵਾਲੇ ਆ, ਇਹਦੇ ਸਾਡਾ ਪੂਰਾ ਸਹਿਯੋਗ ਕਰਨਗੇ। Thank you.